ਖਹਿਰਾ ਨੂੰ ਤਿੰਨ ਮਹੀਨਿਆਂ ਬਾਅਦ ਡਰੱਗ ਵਾਲੇ ਮਸਲੇ ਦੇ ਵਿੱਚ ਕੇਸ ਦੇ ਵਿੱਚੋਂ ਜ਼ਮਾਨਤ ਮਿਲ ਜਾਂਦੀ ਆ, ਤਾਂ ਹੁਣ ਖਹਿਰਾ ਤੇ ਇੱਕ ਹੋਰ ਪਰਚਾ ਪਾ ਦਿੱਤਾ ਕਿ ਡਰ ਕੀ ਆ ਖਹਿਰਾ ਤੋਂ, ਖਤਰਾ ਕੀ ਆ ਖਹਿਰੇ ਦਾ?
ਖਹਿਰਾ ਤੱਥਾਂ ਨਾਲ ਬੋਲਦਾ ਤੇ ਹਿੱਕ ਡਾਹ ਕੇ ਬੋਲਦਾ। ਜਿਹੜਾ ਮਸਲਾ ਉਹ ਚੱਕਦਾ, ਉਹਨੂੰ ਸਿਰੇ ਲਾ ਕੇ ਹਟਦਾ। ਜਦੋਂ ਬੰਦਾ ਮਿਥਲੇ ਮੈਂ ਸਿਰ 'ਚ ਖੇਹ ਪਵਾਉਣੀ ਆ, ਫਿਰ ਤੁਸੀਂ ਕੀ ਕਰੋਗੇ? ਪੰਜਾਬੀ ਦੀ ਕਹਾਵਤ ਨਹੀਂ ਵੀ ਜਿਹਨੇ ਲਾਤੀ ਲੋਈ ਉਹਦਾ ਕੀ ਕਰ ਲੂ ਕੋਈ। ਆਮ ਸਰਕਾਰ ਨੇ, ਭਗਵੰਤ ਮਾਨ ਨੇ ਲੋਈ ਲਾ ਰੱਖੀ ਆ ਸਾਰੇ ਪਾਸੇ।
ਪਰ ਹੁਣ ਇਹ ਪੰਜ ਸੌ ਛੇ ਵਾਲਾ ਜਾਂ ਇੱਕ ਸੌ ਪੰਜ ਏ ਵਾਲਾ ਇਹ ਕਿੱਡਾ ਕੁ ਮਸਲਾ, ਹੁਣ ਇਹਦੇ ਨਾਲ ਖਹਿਰਾ ਨੂੰ ਅੰਦਰ ਕਿੰਨਾ ਕੁ ਚਿਰ ਰੱਖਿਆ ਜਾ ਜਾ ਸਕਦਾ? ਹੁਣ ਅਲਟੀਮੇਟਲੀ ਤਾਂ ਕਦੇ ਉਹਨਾਂ ਨੇ ਬਾਹਰ ਆਉਣਾ ਹੀ ਆ ਨਾ।
ਇਹ ਟਿਕਣਾ ਨਹੀਂ ਜੀ, ਤੁਸੀਂ ਦੇਖ ਲਿਓ। ਅੱਵਲ ਤਾਂ ਹੇਠਲੀ ਅਦਾਲਤ ਤੋਂ ਜ਼ਮਾਨਤ ਹੋ ਜੂ, ਪੰਜ ਸੌ ਛੇ ਚ ਜ਼ਮਾਨਤਾਂ ਹੁੰਦੀਆਂ ਨੇ, ਮੇਰੀ ਵੀ ਹੋ ਗਈ ਸੀ ਨਾਲ ਦੀ ਨਾਲ। ਤੇ ਇਹ ਜਿਹੀ ਧਾਰਾ ਨਹੀਂ ਹੈ ਵੀ ਇਹ ਚ ਰੋਕ ਸਕਣਗੇ। ਜਿੱਡਾ ਵੱਧ ਤੋਂ ਵੱਧ ਤੇ ਖਤਰਨਾਕ ਕੇਸ ਪਾ ਸਕਦੇ ਸੀ, ਉਹਨਾਂ ਨੇ ਪਾ ਕੇ ਅੰਦਰ ਰੱਖ ਲਿਆ।
ਮੰਨ ਲਓ ਖਹਿਰਾ ਹੋਰ ਕੁਝ ਦੇਰ ਅੰਦਰ ਰਹਿੰਦੇ ਨੇ, ਜਦੋਂ ਉਹ ਬਾਹਰ ਆ ਜਾਣਗੇ, ਕੀ ਸਰਕਾਰ ਦੀਆਂ ਇਹਨਾਂ ਤਰੀਕਿਆਂ ਦੇ ਨਾਲ ਕੀ ਖਹਿਰਾ ਬਾਹਰ ਆ ਕੇ ਚੁੱਪ ਹੋ ਜਾਣਗੇ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਮੈਂ ਜਿੰਨਾ ਸਿੱਧੂ ਸਾਹਿਬ ਨੂੰ ਜਾਣਦਾ ਜਾਂ ਖਹਿਰਾ ਸਾਹਿਬ ਨੂੰ ਜਾਣਦਾ, ਤੁਹਾਡੇ ਉਹਨਾਂ ਨਾਲ ਲੱਖ ਮਤਭੇਦ ਹੋਣ, ਤੁਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਉਹ ਪਿੱਛੇ ਹਟਣਗੇ ਆਪਣੀ ਕਹੀ ਤੋਂ, ਭੁਗਤਣਗੇ। ਸਿੱਧੂ ਭੁਗਤ ਕੇ ਆਇਆ, ਖਹਿਰੇ ਨੇ ਵੀ ਪਹਿਲਾਂ ਭੁਗਤੀ ਆ, ਹੁਣ ਫੇਰ ਭੁਗਤ ਰਿਹਾ। ਤੇ ਇਹੋ ਜਿਹੇ ਲੋਕ ਆ ਜਿਹੜੇ ਪੰਜਾਬ ਦੇ ਲੋਕਾਂ ਲਈ ਲੜਨ ਲਈ ਉਤਸ਼ਾਹ ਤੇ ਪ੍ਰੇਰਨਾ ਦਾ ਸੋਮਾ ਬਣਨਗੇ।
ਦੂਜੇ ਪਾਸੇ ਈਡੀ ਨੇ ਕੇਜਰੀਵਾਲ ਨੂੰ ਤਿੰਨ ਵਾਰੀ ਸਮਨ ਕਰਤਾ, ਤਾਂ ਉਹ ਕੇਜਰੀਵਾਲ ਇਹ ਕਹਿੰਦੇ ਨੇ ਕਿ ਇਸ ਕਰਕੇ ਇਹ ਰੋਕ ਰਹੀ ਆ ਬੀਜੇਪੀ ਤਾਂ ਕਿ ਕੇਜਰੀਵਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਪ੍ਰਚਾਰ ਨਾ ਕਰ ਸਕਣ। ਤੇ ਦੂਜੇ ਪਾਸੇ ਹਰਜੋਤ ਬੈਂਸ ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਦਾ ਟਵੀਟ ਆਉਂਦਾ, ਉਹ ਕਹਿੰਦੇ ਸ਼ੇਰ ਨੂੰ ਪਿੰਜਰੇ 'ਚ ਕੈਦ ਕਰਕੇ ਨਹੀਂ ਰੱਖਿਆ ਜਾ ਸਕਦਾ।
ਕੇਜਰੀਵਾਲ ਇੱਕ ਡਰਪੋਕ ਕਿਸਮ ਦਾ ਬੰਦਾ, ਜੇ ਤੁਸੀਂ ਉਹਦਾ ਸਾਰਾ ਪ੍ਰਚਾਰ ਦੇਖ ਲਓ, ਜਿਹੜਾ ਬੰਦਾ ਆਪਦੀ ਆਲੋਚਨਾ ਬਰਦਾਸ਼ਤ ਨਾ ਕਰ ਸਕਦਾ ਹੋਵੇ ਉਹ ਕਾਇਰ ਹੁੰਦਾ, ਡਰਪੋਕ ਹੁੰਦਾ। ਇਸ ਕਰਕੇ ਸ਼ੇਰਾਂ ਸ਼ੂਰਾਂ ਵਾਲੀ ਗੱਲ ਤਾਂ ਭੁੱਲ ਜਾਣ। ਜੇ ਸ਼ੇਰ ਸੀ ਜਾ ਕੇ ਵੱਜਦਾ ਨਾ ਉਹਨਾਂ ਦੇ ਹਿੱਕ 'ਚ ਵੀ ਪੁੱਛੋ ਮੈਨੂੰ ਕੀ ਪੁੱਛਦੇ ਹੋ, ਮਤਲਬ ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀ ਜਾਂਦਾ ਮੇਰੇ ਤੋਂ ਕੀ ਪੁੱਛਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ। ਇਹ ਤਾਂ ਆਪਦੇ ਆਪ ਨੂੰ ਭਗਤ ਸਿੰਘ ਦੇ ਵਾਰਸ ਕਹੀ ਜਾਂਦੇ ਨੇ। ਭਗਤ ਸਿੰਘ ਦੇ ਵਾਰਸਾਂ ਦਾ ਆਹ ਹਾਲ ਹੁੰਦਾ, ਕਰਪਸ਼ਨ 'ਚ ਫੜੇ ਜਾਂਦੇ ਨੇ। ਕੇਜਰੀਵਾਲ ਤਾਂ ਇਹ ਕਹਿੰਦਾ ਸੀ, ਕਹਿੰਦਾ ਇੱਕ ਸੱਚਾ ਦੇਸ਼ ਭਗਤ ਹੋਣ ਕਰਕੇ ਮੇਰਾ ਸਿਰ ਸ਼ਰਮ ਨਾਲ ਝੁਕਦਾ। ਜਦੋਂ ਈਡੀ ਤੇ ਸੀਬੀਆਈ ਵਰਗੀਆਂ ਸੰਸਥਾਵਾਂ ਸਿਆਸੀ ਨੇਤਾਵਾਂ ਨੂੰ ਵਾਰ-ਵਾਰ ਬੁਲਾਉਂਦੀਆਂ ਨੇ ਤੇ ਉਹ ਜਾਂਦੇ ਨਹੀਂ, ਇਹਨਾਂ ਨੂੰ ਚਾਹੀਦਾ ਇਹ ਅਸਤੀਫਾ ਦੇਣ, ਜਾਂਚ ਦੇ ਵਿੱਚ ਸ਼ਾਮਲ ਹੋਣ। ਤੇ ਹੁਣ ਉਹਦਾ ਹਾਲ ਦੇਖ ਲਓ ਕੀ ਬਣਿਆ ਫਿਰਦਾ। ਮੈਨੂੰ ਇਹ ਲੱਗਦਾ ਵੀ ਇਹ 'ਚ ਕੇਜਰੀਵਾਲ ਫਸਦਾ, ਕਿਉਂਕਿ ਜੇ ਮੰਨ ਲਓ ਉਹ ਪੁੱਛਗਿੱਛ 'ਚ ਜਾਂਦਾ, ਉਹਨੂੰ ਸਵਾਲ ਪੁੱਛੇ ਜਾਣਗੇ, ਫਿਰ ਉਹ ਪੁੱਛਗਿੱਛ ਲੀਕ ਹੁੰਦੀ ਆ। ਜਾਂ ਇਹ ਗੱਲ ਆਉਂਦੀ ਆ ਵੀ ਕੇਜਰੀਵਾਲ ਦੀ ਪੁੱਛਗਿੱਛ ਤੋਂ ਬਾਅਦ ਆਹ ਫਲਾਨੇ ਬੰਦਿਆਂ ਤੋਂ ਪੁੱਛਗਿੱਛ ਹੋਈ, ਉਹ ਆਹ ਮੰਨੇ। ਹੁਣ ਇਹ ਉਸ ਗੱਲ ਤੋਂ ਬਚਣ ਖਾਤਰ, ਪੁੱਛਗਿੱਛ ਤੋਂ ਬਚਣ ਖਾਤਰ ਇਹ ਚਾਹੁੰਦਾ ਹੈ ਵੀ ਮੈਨੂੰ ਸਿੱਧਾ ਗ੍ਰਿਫਤਾਰ ਕਰਨ ਤਾਂ ਕਿ ਮੇਰੇ ਮੈਂ ਸ਼ਹੀਦ ਹੋਵਾਂ।
ਤੇ ਭਗਵੰਤ ਮਾਨ ਜਿਹੜਾ ਪੰਜਾਬ ਦੇ ਦੋ ਆਈਏਐਸ ਅਫਸਰਾਂ ਤੇ ਕੇਸ ਚਲਾਉਣ ਦੀ ਇਜਾਜ਼ਤ ਮੰਗੀ ਹੋਈ ਆ, ਜੇ ਐਡੇ ਇਮਾਨਦਾਰ ਨੇ ਉਹ ਅਫਸਰਾਂ ਦੇ ਕੇਸ ਨੂੰ ਮਨਜ਼ੂਰੀ ਕਿਉਂ ਨਹੀਂ ਦਿੰਦੇ ਜੀ? ਤੁਸੀਂ ਤਾਂ ਕਹਿੰਦੇ ਸੀ ਲੋਕਪਾਲ ਇਹੋ ਜਿਹਾ ਬਣਾਵਾਂਗੇ, ਮਨਜ਼ੂਰੀ ਲੈਣ ਦੀ ਲੋੜ ਹੀ ਨਹੀਂ, ਸ਼ਿਕਾਇਤ ਗਈ ਤੇ ਆਪ ਜਾਂਚ ਕਰੂ। ਸੋ ਇਸ ਕਰਕੇ ਵੀ ਥੁੱਕੀ ਬੜੇ ਪਕਾ ਰਹੇ ਨੇ ਇਹ। ਸੋ ਇਹਨਾਂ ਦਾ ਤਾਂ ਉਹ ਹਾਲ ਆ ਵੀ ਜਿੱਥੇ ਸਾਡਾ ਆਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼। ਜਦੋਂ ਅਗਲਾ ਕਹਿੰਦਾ ਤੁਸੀਂ ਕਰਪਸ਼ਨ ਚ ਆ ਰਹੇ ਹੋ, ਸਾਨੂੰ ਕਹਿੰਦੇ ਇਸ ਕਰਕੇ ਫੜਿਆ ਜਾ ਰਿਹਾ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹਾਂ। ਇਹਨਾਂ ਦਾ ਨਾ ਕੋਈ ਦੀਨ ਆ, ਨਾ ਇਮਾਨ ਆ, ਨਾ ਧਰਮ ਆ, ਨਾ ਕੋਈ ਪ੍ਰਤੀਬੱਧਤਾ, ਨਾ ਕੋਈ ਉਸੂਲ ਆ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ, ਜੋ ਕਰੀਬ ਤਿੰਨ ਮਹੀਨਿਆਂ ਤੋਂ ਜ਼ਿਆਦਾ ਦਾ ਜਿਨ੍ਹਾਂ ਨੂੰ ਸਮਾਂ ਹੋ ਗਿਆ ਇੱਕ ਡਰੱਗ ਦੇ ਮਸਲੇ ਦੇ ਵਿੱਚ ਜੇਲ੍ਹ ਦੇ ਵਿੱਚ ਨੇ, ਤਾਂ ਜ਼ਮਾਨਤ ਉਹਨਾਂ ਨੂੰ ਮਿਲੀ ਸੀ ਹਾਈ ਕੋਰਟ ਦੇ ਵੱਲੋਂ। ਤਾਂ ਉਸ ਦੇ ਨਾਲ ਹੀ ਖਹਿਰਾ ਜੇਲ੍ਹ ਤੋਂ ਬਾਹਰ ਆਉਣ ਉਸ ਤੋਂ ਪਹਿਲਾਂ ਹੀ ਖਹਿਰਾ ਤੇ ਇੱਕ ਹੋਰ ਮਾਮਲਾ ਦਰਜ ਕਰ ਲਿਆ ਗਿਆ। ਖਹਿਰਾ ਦੇ ਪਰਿਵਾਰ ਦਾ ਕਹਿਣਾ ਕਿ ਭਗਵੰਤ ਮਾਨ ਦੀ ਸਰਕਾਰ ਸੁਖਪਾਲ ਸਿੰਘ ਖਹਿਰਾ ਨੂੰ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ, ਤਾਂ ਇਸ ਕਰਕੇ ਇੱਕ ਤੋਂ ਬਾਅਦ ਇੱਕ ਪਰਚੇ ਝੂਠੇ ਦਰਜ ਕੀਤੇ ਜਾ ਰਹੇ ਨੇ। ਤਾਂ ਦੂਜੇ ਪਾਸੇ ਜਦੋਂ ਦਿੱਲੀ ਦੇ ਵਿੱਚ ਈਡੀ ਕੇਜਰੀਵਾਲ ਨੂੰ ਸਮਨ ਕਰਦੀ ਆ, ਤਾਂ ਹੀ ਆਮ ਆਦਮੀ ਪਾਰਟੀ ਆਖਦੀ ਆ ਕਿ ਜੀ ਈਡੀ ਧੱਕਾ ਕਰ ਰਹੀ ਆ ਕੇਜਰੀਵਾਲ ਦੇ ਨਾਲ, ਆਮ ਆਦਮੀ ਪਾਰਟੀ ਦੇ ਆਗੂਆਂ ਦੇ ਨਾਲ। ਤੇ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ, ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਜੀ ਨੇ, ਗੱਲਬਾਤ ਕਰਦੇ। ਸਵਾਗਤ ਹੈ ਮਾਲੀ ਸਾਹਿਬ ਅੱਖਰ ਤੇ।
ਸ਼ੁਕਰੀਆ ਜੀ।
ਅੱਛਾ ਮਾਲੀ ਸਾਹਿਬ, ਜਿਸ ਤਰ੍ਹਾਂ ਕਹਿੰਦੇ ਨੇ ਕਿ ਆਪਦੇ ਘਰ ਲੱਗੀ ਅੱਗ ਤੇ ਦੂਜੇ ਦੇ ਘਰ ਲੱਗੀ ਬਸੰਤਰ ਲੱਗਦੀ ਆ, ਕੀ ਇਹੀ ਕੁਝ ਹੋ ਰਿਹਾ ਆਮ ਆਦਮੀ ਪਾਰਟੀ ਦੇ ਨਾਲ?
ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਜਿਵੇਂ ਕਹਿੰਦੇ ਹੁੰਦੇ ਆ ਨਾ ਜੀ, ਹੁਣ ਝੱਗੇ ਹੀ ਚੌੜ ਹੋ ਗਿਆ। ਮਤਲਬ ਮਤਲਬ ਇਹਨਾਂ ਦਾ ਨਾ ਕੋਈ ਦੀਨ ਆ, ਨਾ ਇਮਾਨ ਆ, ਨਾ ਧਰਮ ਆ, ਨਾ ਕੋਈ ਪ੍ਰਤੀਬੱਧਤਾ, ਨਾ ਕੋਈ ਉਸੂਲ ਆ। ਇੱਕ ਤਾਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਦੇਖ ਲਓ ਤੁਸੀਂ, ਤੁਰੇ ਇੱਥੋਂ ਸੀ ਕਿ ਸ਼ਕਤੀਸ਼ਾਲੀ ਲੋਕਪਾਲ ਬਿੱਲ ਬਣਾਇਆ ਜਾਊਗਾ, ਜਿਹਦੇ ਕੋਲੇ ਪਾਵਰਾਂ ਇੰਨੀਆਂ ਹੋਣਗੀਆਂ, ਆਪਦੀ ਅੱਡ ਮਸ਼ੀਨਰੀ ਹੋਊ, ਸਰਕਾਰ ਦੇ ਦੀ ਇੰਨੀ ਹੋਊ, ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਤੇ ਪ੍ਰਧਾਨ ਮੰਤਰੀ ਤੱਕ ਉਹ ਜਾਂਚ ਕਰ ਸਕਦਾ। ਜੇ ਮੁਲਕ ਦਾ ਬਣੇ, ਜੇ ਸੂਬੇ ਦਾ ਬਣੇ ਤਾਂ ਮੁੱਖ ਮੰਤਰੀ ਤੱਕ ਜਾਂਚ ਕਰ ਸਕਦਾ। ਦੂਜਾ ਕਹਿੰਦੇ ਜੀ ਫੰਡਾਂ 'ਚ ਪਾਰਦਰਸ਼ਤਾ, ਸਭ ਤੋਂ ਵੱਧ ਸਿਆਸਤ ਨੂੰ ਘੁਮਾਇਆ ਜਾਂਦਾ ਫੰਡਾਂ ਦੇ ਆਸਰੇ। ਕਾਰਪੋਰੇਟ ਵੱਡੀਆਂ ਕੰਪਨੀਆਂ ਪੈਸੇ ਦਿੰਦੀਆਂ ਨੇ, ਮੁੜ ਕੇ ਜਦੋਂ ਸੱਤਾ ਚ ਆਉਂਦੇ ਨੇ ਆਪਦੇ ਪੱਖ ਦੀਆਂ ਨੀਤੀਆਂ ਤੇ ਫੈਸਲੇ ਬਣਾ ਲੈਂਦੀਆਂ ਨੇ। ਜੇ ਕਰੋੜ ਦਿੰਦੀਆਂ ਨੇ ਤਾਂ ਅਰਬ ਉਹਦੇ ਬਦਲੇ ਕਮਾਉਂਦੀਆਂ ਨੇ, ਵਿੱਚੋਂ ਫਿਰ ਸਿਆਸਤਦਾਨ ਨੂੰ ਹਿੱਸਾ ਦਿੰਦੀਆਂ ਨੇ। ਦੋਹੇ ਮਾਮਲੇ ਕਿੱਥੇ ਗਏ ਜੀ, ਮੈਨੂੰ ਇਹ ਦੱਸੋ। ਚਲੋ ਦਿੱਲੀ ਤਾਂ ਕਹਿੰਦੇ ਸੀ ਸਾਡੇ ਕੋਲ ਅਧਿਕਾਰ ਨਹੀਂ, ਪੰਜਾਬ 'ਚ ਕਦੇ ਲੋਕਪਾਲ ਦੀ ਗੱਲ ਸੁਣੀ ਅੱਜ ਤੱਕ? ਜਾਂ ਫੰਡਾਂ 'ਚ ਪਾਰਦਰਸ਼ਤਾ ਕਿੱਥੇ ਗਈ? ਕਿੱਥੋਂ ਫੰਡ ਆਉਂਦੇ ਨੇ, ਕਿੱਥੇ ਜਾਂਦੇ ਨੇ, ਕਿਵੇਂ ਖਰਚੇ ਜਾਂਦੇ ਨੇ? ਜਿਵੇਂ ਦੂਜੀਆਂ ਪਾਰਟੀਆਂ ਵਾਲੇ ਰਾਹ ਪੈ ਗਏ, ਜਿਹੜੇ ਕਹਿੰਦੇ ਸੀ ਸਾਡਾ ਸਾਰਾ ਸਿਸਟਮ ਉਹਨਾਂ ਨਾਲੋਂ ਵੱਖਰਾ ਹੋਊ।
ਰੌਲਾ ਇਹ ਜਿਹੜੀ ਗੱਲ ਦਾ ਪਾਉਂਦੇ ਨੇ, ਮੈਨੂੰ ਤਾਂ ਇਹ ਲੱਗਣ ਲੱਗ ਗਿਆ ਨਾ, ਜਦੋਂ ਕੇਜਰੀਵਾਲ ਕਿਸੇ ਗੱਲ ਬਾਰੇ ਬਹੁਤ ਵੱਡਾ ਦਾਅਵਾ ਕਰੇ, ਉਦੋਂ ਐ ਹੁੰਦਾ ਵੀ ਇਹ ਆਪਦੇ ਕਿਸੇ ਝੂਠ ਨੂੰ ਲੁਕਾਉਣ ਲਈ ਵੱਡਾ ਦਾਅਵਾ ਕਰ ਰਿਹਾ। ਚਾਹੇ ਭਗਵੰਤ ਮਾਨ ਦੀਆਂ ਪੁਰਾਣੇ ਵੀਡੀਓ ਦੇਖ ਲਓ, ਚਾਹੇ ਇਹਦੀਆਂ ਦੇਖ ਲਓ। ਕੇਜਰੀਵਾਲ ਤਾਂ ਇਹ ਕਹਿੰਦਾ ਸੀ, ਕਹਿੰਦਾ ਇੱਕ ਸੱਚਾ ਦੇਸ਼ ਭਗਤ ਹੋਣ ਕਰਕੇ ਮੇਰਾ ਸਿਰ ਸ਼ਰਮ ਨਾਲ ਝੁਕਦਾ, ਜਦੋਂ ਈਡੀ ਤੇ ਸੀਬੀਆਈ ਵਰਗੀਆਂ ਸੰਸਥਾਵਾਂ ਸਿਆਸੀ ਨੇਤਾਵਾਂ ਨੂੰ ਵਾਰ-ਵਾਰ ਬੁਲਾਉਂਦੀਆਂ ਨੇ ਤੇ ਉਹ ਜਾਂਦੇ ਨਹੀਂ। ਇਹਨਾਂ ਨੂੰ ਚਾਹੀਦਾ ਇਹ ਅਸਤੀਫਾ ਦੇਣ, ਜਾਂਚ ਦੇ ਵਿੱਚ ਸ਼ਾਮਲ ਹੋਣ। ਫਿਰ ਇਹ ਵੀ ਕਿਹਾ ਸੀ, ਇਹ ਵੀ ਸੋਸ਼ਲ ਮੀਡੀਆ ਤੇ ਚਿੱਠੀ ਘੁੰਮਦੀ ਆ, ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਆਗੂ ਨੂੰ ਕੋਈ ਏਜੰਸੀ ਜਾਂਚ ਲਈ ਬਣਾਉਂਦੀ ਆ ਬੁਲਾਉਂਦੀ ਆ, ਉਹਨਾਂ ਨੂੰ ਇੱਕ ਠੋਕ ਕੇ ਜਾਣਾ ਚਾਹੀਦਾ। ਅਸੀਂ ਇਮਾਨਦਾਰ ਆ, ਅਸੀਂ ਕੋਈ ਬੇਈਮਾਨੀ ਨਹੀਂ ਕੀਤੀ, ਕਿਸੇ ਨਾਲ ਧੱਕਾ ਨਹੀਂ ਕੀਤਾ, ਕਾਨੂੰਨ ਦੇ ਅਨੁਸਾਰ ਚੱਲਦੇ ਆ, ਸਾਨੂੰ ਡਰਨ ਦੀ ਲੋੜ ਨਹੀਂ। ਤੇ ਹੁਣ ਉਹਦਾ ਹਾਲ ਦੇਖ ਲਓ ਕੀ ਬਣਿਆ ਫਿਰਦਾ। ਹੁਣ ਇੱਕ ਗੱਲ ਪੱਕੀ ਆ ਵੀ ਇਹ ਕਰਪਸ਼ਨ ਦਾ ਵੱਡਾ ਕੇਸ ਆ। ਕਰਪਸ਼ਨ ਦੇ ਵੱਡੇ ਕੇਸ ਤੋਂ ਮਤਲਬ ਇਹ ਨਹੀਂ ਵੀ ਬਾਕੀ ਇਮਾਨਦਾਰ ਨੇ। ਮਤਲਬ ਭਾਰਤੀ ਜਨਤਾ ਪਾਰਟੀ ਨੇ ਇਲੈਕਸ਼ਨ ਬੌਂਡ ਬਣਾ ਲਏ, ਉਦੋਂ ਵੀ ਵੱਡੀ ਕਰਪਸ਼ਨ, ਵੱਡੇ ਪੱਧਰ ਦੀ ਕਰਪਸ਼ਨ, ਜਿਹਦਾ ਤੁਸੀਂ ਪੁੱਛ ਨਹੀਂ ਸਕਦੇ ਕਿਹਦੇ ਪੈਸੇ ਆ, ਕਿਹਨੂੰ ਦਿੱਤੇ। ਪਹਿਲਾਂ ਤਾਂ ਫੇਰ ਵੀ ਸੱਚੇ ਝੂਠੇ ਜੇ ਕੋਈ ਆ ਜਾਂਦੇ ਸੀ ਜਾਂ ਵੀਹ ਹਜ਼ਾਰ ਤੋਂ ਘੱਟ ਸੀ ਜਿਹੜਾ ਉਹਦਾ ਨਾਂ ਨਹੀਂ, ਚੈੱਕ ਚੁੱਕ ਵੀ ਦੇ ਦਿੰਦੇ ਹੁੰਦੇ ਸੀ ਇਹ ਕੰਪਨੀ ਵਾਲੇ। ਹੁਣ ਉਹਨਾਂ ਨੇ ਤਾਂ ਜਮੇ ਖਾਤਾ ਖੋਲ੍ਹ ਲਿਆ ਨਾ ਵੱਡਾ। ਹੁਣ ਮੈਨੂੰ ਇਹ ਲੱਗਦਾ ਵੀ ਇਹ 'ਚ ਕੇਜਰੀਵਾਲ ਫਸਦਾ, ਕਿਉਂਕਿ ਜੇ ਮੰਨ ਲਓ ਉਹ ਪੁੱਛਗਿੱਛ 'ਚ ਜਾਂਦਾ, ਉਹਨੂੰ ਸਵਾਲ ਪੁੱਛੇ ਜਾਣਗੇ, ਫਿਰ ਉਹ ਪੁੱਛਗਿੱਛ ਲੀਕ ਹੁੰਦੀ ਆ। ਜਾਂ ਇਹ ਗੱਲ ਆਉਂਦੀ ਆ ਵੀ ਕੇਜਰੀਵਾਲ ਦੀ ਪੁੱਛਗਿੱਛ ਤੋਂ ਬਾਅਦ ਆਹ ਫਲਾਨੇ ਬੰਦਿਆਂ ਤੋਂ ਪੁੱਛਗਿੱਛ ਹੋਈ, ਉਹ ਆਹ ਮੰਨੇ, ਇੱਕ ਮਾਹੌਲ ਬਣ ਜਾਂਦਾ ਵੀ ਹਾਂ ਯਾਰ, ਕਿਉਂ ਕੇਸ ਤਾਂ ਵੱਡਾ ਸੀਰੀਅਸ ਹੈ। ਹੁਣ ਐ ਥੋੜ੍ਹਾ ਯਾਰ ਅਦਾਲਤਾਂ ਅੰਨੀਆਂ ਨੇ ਵੀ ਇੰਨੇ ਤੁਹਾਡੇ ਬੰਦੇ ਸੰਜੇ ਸਿੰਘ ਆ, ਉਹ ਐਡਾ ਨਿਧੜਕ ਬੁਲਾਰਾ ਸੀ, ਤੇ ਤੁਹਾਡਾ ਮਨੀਸ਼ ਸਿਸੋਦੀਆ ਜਿਹੜਾ ਤੁਸੀਂ ਕਹਿੰਦੇ ਦਿੱਲੀ ਦਾ ਵਰਚੁਅਲੀ ਮੁੱਖ ਮੰਤਰੀ ਆ, ਡਿਪਟੀ ਸੀਐਮ ਆ, ਉਹਨਾਂ ਦੀ ਜ਼ਮਾਨਤ ਹੀ ਨਾ ਹੋਣ। ਮਤਲਬ ਇੰਨਾ ਕਾਨੂੰਨ ਇੰਨਾ ਅੰਨਾ ਤਾਂ ਹੈ ਨਹੀਂ। ਜਦੋਂ ਉਹ ਕਹਿੰਦੇ ਨੇ ਵੀ ਟਰੇਲ, ਟਰੇਲ ਦਾ ਮਤਲਬ ਪਤਾ ਲੱਗਦਾ ਵੀ ਇੱਥੋਂ ਇੱਥੋਂ ਤਿੰਨ ਸੌ ਅਠਾਈ ਕਰੋੜ ਰੁਪਏ ਇੱਧਰ ਗਿਆ, ਡੈਡ ਐਂਡ ਤੱਕ ਕਿੱਥੇ, ਉੱਥੇ ਕਹਿੰਦੇ ਪਾਰਟੀ ਆਉਂਦੀ ਹੈ। ਹੁਣ ਇਹ ਉਸ ਗੱਲ ਤੋਂ ਬਚਣ ਖਾਤਰ, ਪੁੱਛਗਿੱਛ ਤੋਂ ਬਚਣ ਖਾਤਰ ਇਹ ਚਾਹੁੰਦਾ ਹੈ ਵੀ ਮੈਨੂੰ ਸਿੱਧਾ ਗ੍ਰਿਫਤਾਰ ਕਰਨ ਤਾਂ ਕਿ ਮੇਰੇ ਮੈਂ ਸ਼ਹੀਦ ਹੋਵਾਂ। ਵੀ ਦੇਖ ਕਾਨੂੰਨੀ ਘਾੜਤਾਂ ਜੀਆਂ ਘੜੀ ਜਾਂਦੇ ਨੇ, ਹੋਣਗੀਆਂ, ਠੀਕ ਵੀ ਹੋ ਸਕਦਾ ਕਾਨੂੰਨੀ ਘਾੜਤਾਂ ਹੋਣ, ਕਿਉਂਕਿ ਹੇਮੰਤ ਸੋਰੇਨ ਆ ਜਿਹੜਾ ਝਾਰਖੰਡ ਵਾਲਾ, ਉਹ ਵੀ ਸਮਨਾਂ ਬਾਰੇ ਇਹੀ ਜਿਹਾ ਕੁਝ ਕਰ ਰਿਹਾ। ਪਰ ਅਲਟੀਮੇਟਲੀ ਤਾਂ ਤੁਹਾਨੂੰ ਪੇਸ਼ ਹੋਣਾ ਪੈਣਾ ਨਾ। ਇਹ ਕੇਸ ਹੁਣ ਇਸ ਹੱਦ ਤੱਕ ਚਲਿਆ ਗਿਆ ਕਿ ਸਰਕਾਰ ਖਾਤਰ ਵੀ ਵਾਪਸ ਮੁੜਨਾ ਔਖਾ। ਇੱਕ ਮੌਕਾ ਉਹਨਾਂ ਨੇ ਦੇਤਾ ਸੀ, ਪੰਜ ਰਾਜਾਂ 'ਚ ਚੋਣਾਂ ਹੋ ਰਹੀਆਂ, ਵੀ ਦੇਖੀ ਇਹਦਾ ਕਿੰਨਾ ਕੁ ਫਾਇਦਾ ਹੁੰਦਾ ਸਾਨੂੰ। ਪਹਿਲਾਂ ਵੀ ਫਾਇਦਾ ਹੀ ਕਰਦਾ ਰਿਹਾ ਉਹਨਾਂ ਦਾ, ਭਾਜਪਾ ਦਾ, ਉਹਦੇ ਵਿੱਚ ਉਹਦੀ ਫੂਕ ਨਿਕਲ ਗਈ ਤੇ ਉਹਨਾਂ ਨੇ ਨੱਟ ਹੋਰ ਕੱਸਤੇ।
ਸੋ ਮਤਲਬ ਹੈਰਾਨੀ ਦੀ ਗੱਲ ਇਹ ਆ, ਲੋਕਾਂ ਨੂੰ ਤੁਸੀਂ ਕਹਿੰਦੇ ਹੋ ਅਦਾਲਤਾਂ ਤੇ ਭਰੋਸਾ ਰੱਖੋ, ਆਪ ਹਰ ਇੱਕ ਗੱਲ ਆ ਜਿਹੜੀ ਸਿਆਸੀ ਮੈਦਾਨ 'ਚ ਲੜਨ ਦੀ ਤਾਂ ਹਾਈ ਕੋਰਟ ਸੁਪਰੀਮ ਕੋਰਟ ਜਾਂਦੇ ਹੋ, ਤੇ ਤੁਸੀਂ ਆਪਦੇ ਕੇਸ ਤੇ ਉੱਥੇ ਕਿਉਂ ਨਹੀਂ ਜਾਂਦੇ? ਸੋ ਇਸ ਕਰਕੇ ਇਹ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ, ਆਹ ਹਾਲ ਲੱਗ ਰਿਹਾ ਜੀ ਮੈਨੂੰ।
ਉਧਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿਸੋਦੀਆ ਤੇ ਸੰਜੇ ਸਿੰਘ ਨੂੰ ਤਾਂ ਕਈ ਮਹੀਨਿਆਂ ਤੋਂ ਜ਼ਮਾਨਤ ਨਹੀਂ ਮਿਲ ਰਹੀ ਤੇ ਖਹਿਰਾ ਨੂੰ ਤਿੰਨ ਮਹੀਨਿਆਂ ਬਾਅਦ ਡਰੱਗ ਵਾਲੇ ਮਸਲੇ ਦੇ ਵਿੱਚ ਕੇਸ ਦੇ ਵਿੱਚੋਂ ਜ਼ਮਾਨਤ ਮਿਲ ਜਾਂਦੀ ਆ, ਤਾਂ ਹੁਣ ਖਹਿਰਾ ਤੇ ਇੱਕ ਹੋਰ ਪਰਚਾ ਪਾ ਦਿੱਤਾ ਗਿਆ। ਉਹਦਾ ਪਰਿਵਾਰ ਕਹਿੰਦਾ ਵੀ ਇਹ ਤਾਂ ਜਾਣਬੁੱਝ ਕੇ ਕਰ ਰਹੇ ਨੇ ਕਿ ਖਹਿਰਾ ਬਾਹਰ ਨਾ ਜੇ, ਤਾਂ ਡਰ ਕੀ ਆ ਖਹਿਰਾ ਤੋਂ, ਖਤਰਾ ਕੀ ਆ ਖਹਿਰੇ ਦਾ?
ਦੇਖੋ, ਖਹਿਰਾ ਤੱਥਾਂ ਨਾਲ ਬੋਲਦਾ ਤੇ ਹਿੱਕ ਡਾਹ ਕੇ ਬੋਲਦਾ, ਜਿਹੜਾ ਮਸਲਾ ਉਹ ਚੱਕਦਾ ਉਹਨੂੰ ਸਿਰੇ ਲਾ ਕੇ ਹਟਦਾ, ਉਹਨੂੰ ਇਸ ਗੱਲੋਂ ਕਿਸੇ ਡਰ ਨਹੀਂ ਭੈ ਨਹੀਂ। ਉਹ ਤੇ ਕੇਸ ਬਣਾਇਆ ਤਾਂ ਅਮਰਿੰਦਰ ਸਰਕਾਰ ਵੇਲੇ ਸੀ ਨਾ ਜੀ, ਮੇਰਾ ਖਿਆਲ ਅਮਰਿੰਦਰ ਸਰਕਾਰ ਵੇਲੇ ਬਣਾ, ਅਕਾਲੀ ਦਲ ਦੀ ਸਰਕਾਰ ਵੇਲੇ ਪੰਦਰਾਂ ਸੀ ਉਹ ਕੇਸ, ਜਿਹਦੇ ਵਿੱਚ ਅਮਰਿੰਦਰ ਨੇ ਇਹਨੂੰ ਇਹਨੂੰ ਫਸਾਇਆ ਸੀ। ਬਣਾਇਆ ਕੇਸ ਅਕਾਲੀ ਦਲ ਸੀ, ਅਮਰਿੰਦਰ ਨੇ ਇਹਨੂੰ ਫਸਾਇਆ ਸੀ। ਉਹ ਕੇਸ ਇਹ ਸੁਪਰੀਮ ਕੋਰਟ ਤੋਂ ਇਹਨੂੰ ਰਾਹਤ ਮਿਲ ਗਈ ਸੀ। ਫਿਰ ਤੁਸੀਂ ਦੇਖੋ ਕਿਵੇਂ ਇਹ ਡਾਕੂਆਂ ਵਾਂਗੂ, ਜਿਵੇਂ ਕੋਈ ਮਤਲਬ ਬਹੁਤ ਦਹਿਸ਼ਤਗਰਦ ਹੁੰਦਾ, ਕਿਵੇਂ ਇਹਦੀ ਗ੍ਰਿਫਤਾਰੀ ਕੀਤੀ, ਕਿੰਨਾ ਉਹਦਾ ਵਿਰੋਧ ਹੋਇਆ। ਚਲੋ ਕਾਨੂੰਨੀ ਲੜਾਈ ਸੀ, ਉਹ ਜਿੱਤ ਗਿਆ। ਮੁੜ ਕੇ ਅੱਜ ਪਤਾ ਲੱਗਿਆ ਵੀ ਸੁਭਾਨਪੁਰ ਥਾਣੇ ਦੇ ਵਿੱਚ ਜਿਹੜਾ ਕੋਈ ਬੰਦਾ ਸੀ ਜਿਹਨੇ ਜਿਹਦੀ ਇਹਦੇ ਖਿਲਾਫ ਗਵਾਹੀ ਭੁਗਤਾਈ ਸੀ, ਵੀ ਕੋਈ ਦੋ ਬੰਦਿਆਂ ਨੇ ਆ ਕੇ ਉਹਨੂੰ ਡਰਾਇਆ ਧਮਕਾਇਆ, ਪੰਜ ਸੌ ਛੇ ਦਾ ਕੇਸ ਪਾਇਆ ਸਰਕਾਰੀ ਕੰਮਾਂ 'ਚ ਵਿਘਨ ਪਾਉਣ ਦਾ। ਇਹ ਮੇਰੇ ਤੇ ਵੀ ਪਾਇਆ ਸੀ ਉਦੋਂ, ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਮੈਂ ਇੱਕ ਪੋਸਟਰ ਕੱਢਿਆ ਸੀ, ਮਾਨ ਸਾਹਿਬ ਨੇ ਮੇਰੇ ਖਿਲਾਫ ਵੀ ਪੰਜ ਸੌ ਛੇ ਦਾ ਪਰਚਾ ਦਰਜ ਕੀਤਾ ਸੀ। ਚਲੋ ਮੈਂ ਭੁਗਤਿਆ ਤੇ ਬਰੀ ਤਾਂ ਹੋਣੀ ਹੁੰਦਾ ਇਹੋ ਜਿਹੇ ਕੇਸਾਂ ਦੇ ਵਿੱਚੋਂ। ਸੋ ਆਪਦੇ ਆਪ 'ਚ ਇਹ ਕੀ ਆ, ਜੇ ਉੱਤੋਂ ਮੋਦੀ ਇਹ ਕਹਿੰਦਾ ਕਾਂਗਰਸ ਮੁਕਤ ਭਾਰਤ, ਫਿਰ ਕਹਿੰਦਾ ਸਵਾਲ ਮੁਕਤ ਮੀਡੀਆ, ਫਿਰ ਕਹਿੰਦਾ ਅੰਦੋਲਨ ਮੁਕਤ ਸੜਕ, ਫਿਰ ਕਹਿੰਦਾ ਵਿਰੋਧੀ ਧਿਰ ਮੁਕਤ ਸੰਸਦ। ਇਹਦਾ ਮਤਲਬ ਤੁਸੀਂ ਕਿਸੇ ਤਰ੍ਹਾਂ ਦੀ ਆਲੋਚਨਾ ਵਿਰੋਧ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ, ਤੇ ਜਿੱਥੇ ਨਾ ਹੋਵੇ ਉਹ ਉੱਥੇ ਜਮਹੂਰੀਅਤ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ। ਤੇ ਭਗਵੰਤ ਮਾਨ ਵੀ ਇੱਥੇ ਇਹੀ ਕਰ ਰਿਹਾ, ਕੌਡੀ ਵਾਡੀ ਉਹਦੇ ਨਾਲ ਦੂਜੀ ਖੇਡੀ ਜਾਓ, ਆ ਜੀ ਮੇਰੇ ਕੋਲੇ ਵੀਡੀਓ ਆ ਗਈ ਜੀ, ਕਾਹ ਆ ਗਈ ਜੀ, ਕਾਹ ਆ ਗਈ। ਠੋਸ ਮੁੱਦਿਆਂ ਤੇ ਤਾਂ ਉਹਦਾ ਕੋਈ ਵਿਰੋਧ ਨਹੀਂ ਨਾ ਕਰ ਰਿਹਾ, ਕਿਉਂਕਿ ਅਕਾਲੀਆਂ ਤੇ ਕਾਂਗਰਸ ਵਾਲੀਆਂ ਨੀਤੀਆਂ ਲਾਗੂ ਕਰ ਰਿਹਾ। ਜੇ ਪੰਜਾਬ 'ਚ ਠੋਸ ਮੁੱਦਿਆਂ ਤੇ ਇਹਨਾਂ ਦੀ ਕਾਰਗੁਜ਼ਾਰੀ ਤੇ ਕੋਈ ਸਵਾਲ ਉਠਾ ਰਿਹਾ, ਉਹ ਤਾਂ ਨਵਜੋਤ ਸਿੰਘ ਸਿੱਧੂ ਉਠਾ ਰਿਹਾ ਨਾ ਜੀ, ਚਾਹੇ ਬਿਜਲੀ ਸਮਝੌਤਿਆਂ ਦੀ ਗੱਲ ਹੋਵੇ ਜਾਂ ਇਹ ਆ ਜੋ ਕੇਜਰੀਵਾਲ ਕਰ ਰਿਹਾ ਇਹਦੇ ਬਾਰੇ ਗੱਲ ਹੋਵੇ, ਅਸਲ ਵਿਰੋਧ ਉਹ ਕਰ ਰਿਹਾ ਜਿਹਦੇ ਇਹਨਾਂ ਕੋਲ ਕੋਈ ਜਵਾਬ ਨਹੀਂ। ਐਂ ਖਹਿਰਾ ਕਰ ਰਿਹਾ ਸੀ। ਹੁਣ ਉਹ ਉਹ ਤੇ ਉਹ ਧਾਰਾ ਲਾ ਕੇ ਹਾਈ ਕੋਰਟ ਤੋਂ ਜ਼ਮਾਨਤ ਮਿਲੀ, ਨਾਲੇ ਦੂਜੇ ਕੇਸ ਚ ਟੰਗਤਾ। ਇਹਦਾ ਮਤਲਬ ਇਹਦੀ ਵੀ ਨੀਤੀ ਉਹੀ ਆ ਵੀ ਆਲੋਚਨਾ ਮੁਕਤ ਪੰਜਾਬ ਚਾਹੀਦਾ ਸਾਨੂੰ, ਵਿਰੋਧ ਮੁਕਤ ਪੰਜਾਬ ਚਾਹੀਦਾ। ਕਿਉਂ ਤੇ ਕਹਿੰਦੇ ਆ ਇਹ, ਕਿਸੇ ਇੱਕ ਥਾਂ ਤੇ ਰੈਲੀ ਤੇ ਬੋਲ ਰਿਹਾ ਸੀ ਸ਼ਾਇਦ ਕਿਤੇ, ਹੁਣ ਮੇਰੇ ਨਾਂ ਨਹੀਂ ਯਾਦ, ਕਹਿੰਦਾ ਮੇਰੀ ਗੱਲ ਸੁਣੋ, ਆ ਜਦੋਂ ਬਠਿੰਡੇ ਰੈਲੀ ਹੋਈ ਆ ਉੱਥੇ, ਕਹਿੰਦਾ ਹੇਠਾਂ ਬੂਥ ਬੂਥ ਸਾਂਭ ਲਓ ਤੁਸੀਂ, ਕਹਿੰਦਾ ਉੱਤੇ ਤਾਂ ਮੈਂ ਇਹਨਾਂ ਨੂੰ ਘੇਰ ਲਿਆ, ਉੱਤੇ ਨਹੀਂ ਮੈਂ ਇਹਨਾਂ ਨੂੰ ਹਿੱਲਣ ਦਿੰਦਾ, ਬੇਪਰਵਾਹ ਰਹੋ, ਮੈਨੂੰ ਇਹਨਾਂ ਦਾ ਹਿਸਾਬ ਆ ਗਿਆ। ਕੀ ਹਿਸਾਬ ਆ ਗਿਆ ਜੀ ਇਹਨੂੰ? ਕੀ ਕਿਹੜੀ ਨੀਤੀਆਂ ਪਾਲਿਸੀਆਂ ਨੇ ਕਾਂਗਰਸ ਦੀਆਂ ਬਦਲ ਲਈਆਂ?
ਦੇਖੋ, ਸਕੈਂਡਲ ਜਿਹੜਾ ਕੋਈ ਵੀ ਹੁੰਦਾ ਨਾ, ਅਫਸਰਸ਼ਾਹੀ ਦੀ ਸ਼ਮੂਲੀਅਤ ਬਿਨਾਂ ਸਿਰੇ ਨਹੀਂ ਚੜ੍ਹਦਾ। ਇਹਨਾਂ ਨੇ ਸਕੈਂਡਲ ਸ਼ੁਰੂ ਕੀਤੇ ਸੀ ਪੰਜਾਬ 'ਚ, ਆਸ਼ੂ ਵਾਲਾ, ਧਰਮਸੋਤ ਵਾਲਾ, ਗਿਲਜੀਆਂ ਵਾਲਾ। ਅਫਸਰਸ਼ਾਹੀ ਡਟ ਕੇ ਖੜ ਗਈ ਵੀ ਨਾ, ਇਸ ਪਾਸੇ ਤੁਰੋਗੇ ਫੇਰ ਨਹੀਂ ਕੰਮ ਠੀਕ। ਤੁਸੀਂ ਲੀਡਰਾਂ ਦੀ ਆਮਦਨ ਤੋਂ ਵੱਧ ਜਾਇਦਾਦ ਵਾਲੇ ਪਾਸੇ ਤੁਰ ਪਓ, ਖਿੰਡੀ ਜਾਓ। ਕਰਪਸ਼ਨ ਤਾਂ ਕਿਸੇ ਨਾ ਕਿਸੇ ਨੇ ਕੀਤੀ ਹੋਈ ਆ। ਆਸ਼ੂ ਦੇ ਖਿਲਾਫ ਇੰਨਾ ਠੋਸ ਕੇਸ ਸੀ ਤੇ ਕਾਂਗਰਸ ਨੇ ਕਿੰਨੇ ਧਰਨੇ ਦਿੱਤੇ ਸੀ। ਤੇ ਠੀਕ ਆ, ਖਹਿਰੇ ਬਾਰੇ ਰਸਮੀ ਕਾਰਵਾਈ ਮੁੜ ਕੇ ਕੀਤੀ, ਹੁਣ ਫਿਰ ਕੇਸ ਪਾਇਆ। ਜਾਣੀ ਖਹਿਰੇ ਦਾ ਦੁਖਾਂਤ ਇਹ ਆ ਕਿ ਕਰਪਸ਼ਨ ਦੇ ਕੇਸ 'ਚ ਕਿਸੇ ਨੂੰ ਫੜਿਆ ਜਾਵੇ, ਜਿਨ੍ਹਾਂ ਨੇ ਕਰਪਸ਼ਨ ਲਗਭਗ ਕੀਤੀ ਹੁੰਦੀ ਆ, ਉਹਤੇ ਤਾਂ ਬੂਹ ਦਹਾਈ ਪਾਉਂਦੇ ਨੇ। ਜਦੋਂ ਕੋਈ ਮੁੱਦਿਆਂ ਦੀ ਸਿਆਸਤ ਬਾਰੇ ਬੋਲਦਾ, ਜਦੋਂ ਅਸਲ ਨੀਤੀਆਂ ਪਾਲਿਸੀਆਂ ਦਾ ਵਿਰੋਧ ਕਰਦਾ, ਉਹਨੂੰ ਆਉਂ ਆਉਂ ਕਰ ਦਿੰਦੇ ਨੇ। ਸੋ ਇਹੀ ਹੋ ਰਿਹਾ।
ਇੱਥੇ ਵੀ ਵੀ ਜਦੋਂ ਕਰਪਸ਼ਨ ਵਾਲੇ ਕੇਸ 'ਚ ਕੋਈ ਕਾਂਗਰਸੀ ਫੜਿਆ ਜਾਂਦਾ ਤਾਂ ਸਾਰੇ ਕਾਂਗਰਸੀ ਧਰਨਾ ਲਾ ਦਿੰਦੇ ਆ, ਤੇ ਜਦੋਂ ਖਹਿਰੇ ਵਰਗੇ ਜਦੋਂ ਮੁੱਦੇ ਉਠਾਉਣ ਵਾਲਾ ਬੰਦਾ ਜਿਹੜਾ ਉਹ ਤੇ ਕੋਈ ਧੱਕਾ ਕਰਦੇ ਨੇ ਜਾਂ ਕੋਈ ਕੋਈ ਸੱਚਾ ਝੂਠਾ ਕੋਈ ਵੀ ਪਰਚਾ ਪਾਉਂਦੇ ਨੇ, ਤਾਂ ਸਾਰੇ ਕਾਂਗਰਸੀਆਂ ਦੇ ਮੂੰਹ 'ਚ ਫਿਰ ਘੁੰਗਣੀਆਂ ਪੈ ਜਾਂਦੀਆਂ ਨੇ।
ਮੈਂ ਕਹਿੰਦਾ ਸਿੱਧੂ ਵੇਲੇ ਕੀ ਹੋਇਆ ਜੀ? ਇਤਿਹਾਸ 'ਚ ਪਹਿਲੀ ਵਾਰ ਹੋਇਆ ਤੇਈ ਚੌਵੀ ਦਾ ਕੇਸ ਹੋਵੇ, ਸੁਪਰੀਮ ਕੋਰਟ ਨੇ ਫੈਸਲਾ ਕਰਕੇ ਫ੍ਰੀ ਕਰ ਦਿੱਤਾ ਹੋਵੇ, ਜੋ ਵੀ ਉਹਨੂੰ ਮਾੜੀ ਮੋਟੀ ਸਜ਼ਾ ਦਿੱਤੀ, ਰਿਵਿਊ ਪਟੀਸ਼ਨ 'ਚ ਇੱਕ ਸਾਲ, ਮਤਲਬ ਉਹ ਕਾਫੀ ਸਮੇਂ ਦੇ ਬਾਅਦ ਮੁੜ ਕੇ ਇੱਕ ਸਾਲ ਦੀ ਪੂਰੀ ਸਖਤ ਸਜ਼ਾ ਦਿੱਤੀ। ਹੁਣ ਇਹ ਇਹਦਾ ਇਹਦਾ ਕਾਂਗਰਸੀਆਂ ਨੇ ਕੁਛ ਨੇ ਵਿਰੋਧ ਕੀਤਾ, ਪਰ ਕਈ ਤਾਂ ਇਹ ਕਹਿੰਦੇ ਸੀ ਵੀ ਸਿੱਧੂ ਨੇ ਜੋ ਕਾਂਗਰਸ ਨਾਲ ਕੀਤੀ ਆ, ਸੁਖਜਿੰਦਰ ਰੰਧਾਵਾ ਵਰਗੇ, ਵੀ ਰੱਬ ਨੇ ਸਜ਼ਾ ਦਿੱਤੀ ਆ। ਸੋ ਹਾਲ ਤਾਂ ਇਹਨਾਂ ਦਾ ਇਹ ਆ, ਇਹਨਾਂ 'ਚ ਲੜਨ ਜੋਗਰੇ ਹੈਗੇ ਨੇ ਇਹ, ਸੜਕ ਤੇ ਜਾਣ ਜੋਗਰੇ ਹੈਗੇ ਨੇ ਇਹ? ਨਵਜੋਤ ਸਿੰਘ ਸਿੱਧੂ ਤੁਰਿਆ ਹੁਣ, ਮਹਿਰਾਜ ਰੈਲੀ ਕੀਤੀ ਆ, ਹੁਣ ਉੱਥੇ ਰੈਲੀ ਕਰ ਰਿਹਾ। ਉਹ ਠੋਸ ਮੁੱਦੇ ਤਾਂ ਉਹ ਉਹਨਾਂ ਤੋਂ ਡਰਦੇ ਨੇ, ਖਹਿਰੇ ਵਰਗਿਆਂ ਤੇ ਸਿੱਧੂ ਵਰਗਿਆਂ ਤੋਂ। ਚਲੋ ਸਿੱਧੂ ਦੀ ਇੱਕ ਵੱਡੀ ਗੱਲ ਆ, ਉਹਨੂੰ ਹੱਥ ਪਾਉਣਾ ਕੋਈ ਸੌਖਾ ਨਹੀਂ। ਇਸ ਤਰ੍ਹਾਂ ਪੁਰਾਣੀਆਂ ਸਰਕਾਰਾਂ 'ਚ ਜਿਹੜੇ ਕਿਤੇ ਬੰਦੇ ਰਹੇ ਨੇ, ਕੋਈ ਨਾ ਕੋਈ ਬਹਾਨਾ ਇਹ ਲੱਭ ਲੈਂਦੇ ਨੇ। ਸੋ ਇਹਨਾਂ ਦਾ ਤਾਂ ਉਹ ਹਾਲ ਆ ਵੀ ਜਿੱਥੇ ਸਾਡਾ ਨੰਦ ਘੋਪ ਉੱਥੇ ਗਧੀ ਮਰੀ ਦਾ ਕੋਈ ਨਹੀਂ ਦੋਸ਼। ਜਦੋਂ ਅਗਲਾ ਕਹਿੰਦਾ ਤੁਸੀਂ ਕਰਪਸ਼ਨ ਚ ਆ ਰਹੇ ਹੋ, ਸਾਨੂੰ ਕਹਿੰਦੇ ਇਸ ਕਰਕੇ ਫੜਿਆ ਜਾ ਰਿਹਾ ਕਿ ਅਸੀਂ ਸ਼ਹੀਦ ਭਗਤ ਸਿੰਘ ਦੇ ਵਾਰਸ ਹਾਂ। ਤੇ ਸ਼ਹੀਦ ਭਗਤ ਸਿੰਘ ਦੇ ਵਾਰਸਾਂ ਨੇ ਪਾਰਲੀਮੈਂਟ 'ਚ ਦਿਖਾਇਆ ਨਾ, ਬੇਰੁਜ਼ਗਾਰ ਆਮ ਗਰੀਬ ਨੌਜਵਾਨਾਂ ਨੇ ਬੋਲੇ ਕੰਨਾਂ ਨੂੰ ਸੁਣਾਈ ਵੀ ਆ ਮਹਿੰਗਾਈ ਦੀ ਆ ਬੇਰੁਜ਼ਗਾਰੀ ਦੀ ਆਵਾਜ਼ ਆ। ਉੱਥੇ ਸਾਰਿਆਂ ਨੇ ਮੂੰਹ 'ਚ ਘੁੰਗਣੀਆਂ ਕਿਉਂ ਪਾ ਲਈਆਂ ਜੀ? ਉੱਥੇ ਕਿਉਂ ਨਾ ਕਿਹਾ? ਉਹਨਾਂ ਤੇ ਜਵਾਪਾ ਲਾਤਾ। ਤੇ ਜਵਾਪਾ ਬਾਰੇ ਅਮਿਤ ਸ਼ਾਹ ਪਾਰਲੀਮੈਂਟ 'ਚ ਇਹ ਕਹਿੰਦਾ ਭੁੱਲ ਜਾਣ ਜਵਾਪਾ ਵਾਲੇ ਹੁਣ ਜ਼ਮਾਨਤਾਂ ਕਰਾਉਣ ਵਾਲੀਆਂ ਗੱਲਾਂ। ਸੋ ਇਹ ਇੱਕ ਤਰ੍ਹਾਂ ਦਾ ਫਾਸ਼ੀਵਾਦ ਆ, ਦਹਿਸ਼ਤਵਾਦ ਆ ਸਰਕਾਰੀ ਹਕੂਮਤੀ ਮਸ਼ੀਨਰੀ ਦਾ। ਇਹਦਾ ਸਭ ਨੂੰ ਜ਼ੋਰਦਾਰ ਵਿਰੋਧ ਕਰਨਾ ਚਾਹੀਦਾ।
ਮਾਲੀ ਸਾਹਿਬ, ਜਦੋਂ ਖਹਿਰਾ ਡਰੱਗ ਵਾਲੇ ਮਸਲੇ ਦੇ ਵਿੱਚੋਂ ਤਾਂ ਤਿੰਨ ਮਹੀਨਿਆਂ ਬਾਅਦ ਜ਼ਮਾਨਤ ਹਾਈ ਕੋਰਟ ਤੋਂ ਮਿਲ ਜਾਂਦੀ ਆ, ਪਰ ਹੁਣ ਇਹ ਪੰਜ ਸੌ ਛੇ ਵਾਲਾ ਜਾਂ ਇੱਕ ਸੌ ਪੰਜ ਏ ਵਾਲਾ ਇਹ ਕਿੱਡਾ ਕੁ ਮਸਲਾ, ਹੁਣ ਇਹਦੇ ਨਾਲ ਖਹਿਰਾ ਨੂੰ ਅੰਦਰ ਕਿੰਨਾ ਕੁ ਚਿਰ ਰੱਖਿਆ ਜਾ ਜਾ ਸਕਦਾ? ਹੁਣ ਅਲਟੀਮੇਟਲੀ ਤਾਂ ਕਦੇ ਉਹਨਾਂ ਨੇ ਬਾਹਰ ਆਉਣਾ ਹੀ ਆ ਨਾ।
ਜਦੋਂ ਬੰਦਾ ਮਿਥਲੇ ਮੈਂ ਸਿਰ 'ਚ ਖੇਹ ਪਵਾਉਣੀ ਆ, ਫਿਰ ਤੁਸੀਂ ਕੀ ਕਰੋਗੇ? ਪੰਜਾਬੀ ਦੀ ਕਹਾਵਤ ਨਹੀਂ ਵੀ ਜਿਹਨੇ ਲਾਹਤੀ ਲੋਈ ਉਹਦਾ ਕੀ ਕਰ ਲੂ ਕੋਈ। ਆਮ ਸਰਕਾਰ ਨੇ, ਭਗਵੰਤ ਮਾਨ ਨੇ ਲੋਈ ਲਾਹ ਰੱਖੀ ਆ ਸਾਰੇ ਪਾਸੇ। ਮਤਲਬ ਕਰਪਸ਼ਨ ਏਡੀ ਵੱਡੀ ਪੱਧਰ ਤੇ ਚੱਲ ਰਹੀ ਆ। ਆ ਗੋਇੰਦਵਾਲ ਦਾ ਕਹਿੰਦਾ ਜੀ ਇਤਿਹਾਸ ਵੱਡੀ ਕੰਮ ਹੋ ਗਿਆ, ਮਤਲਬ ਪ੍ਰਾਈਵੇਟ ਸਰਕਾਰ ਨੇ ਖਰੀਦਿਆ। ਚਲੋ ਇਹਦਾ ਹਾਲੇ ਪੂਰਾ ਮੈਨੂੰ ਸਪਸ਼ਟਤਾ ਹੈ ਨਹੀਂ, ਪਤਾ ਨਹੀਂ ਪੈਰ ਹੇਠਾਂ ਬਟੇਰਾ ਆ ਗਿਆ ਜਾਂ ਕੀ ਹੋ ਗਿਆ। ਜੇ ਇਹਦੇ ਵਿੱਚ ਵੀ ਕੋਈ ਵੱਧ ਰੋਲ ਆ, ਇਹ ਪੀਐਸਪੀਸੀਐਲ ਦਾ ਰੋਲ ਹੋ ਸਕਦਾ ਬਲਦੇਵ ਸਰਾਂ ਵਰਗਿਆਂ ਦਾ, ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ। ਜਾਂ ਜਿਹੜਾ ਨਹਿਰਾਂ ਦਾ ਪਾਣੀ ਰਜਵਾਹਿਆਂ ਦਾ ਮਸਲਾ ਤੁਰਿਆ ਨਾ, ਇਹ ਕ੍ਰਿਸ਼ਨ ਕੁਮਾਰ ਵਰਗੇ ਆਈਏਐਸ ਅਫਸਰਾਂ ਨੇ ਫਾਈਲਾਂ ਖੜਕਾਈਆਂ ਨੇ, ਇਹਨਾਂ ਦੇ ਤਾਂ ਚਿੱਤ ਚਿੱਤੇ ਵੀ ਨਹੀਂ ਸੀ, ਇਹਨਾਂ ਦਾ ਮੁੱਦਾ ਮੁੱਦੇ ਨਹੀਂ ਸੀ ਇਸ ਤਰ੍ਹਾਂ ਦਾ। ਸੋ ਇਸ ਤਰ੍ਹਾਂ ਦਾ ਤੁਸੀਂ ਜ਼ੋਰਦਾਰ ਪ੍ਰਚਾਰ ਕਰਕੇ, ਝੂਠ ਪ੍ਰਚਾਰ ਕਰਕੇ ਇਹ ਨਹੀਂ ਚੱਲਣਾ, ਕਿਉਂਕਿ ਇਹ ਲੋਕਾਂ ਨੇ ਦੇਖ ਲਿਆ। ਇਹਨਾਂ ਦੀ ਕੋਈ ਪੁਰਾਣੀ ਵੀਡੀਓ ਚੱਕ ਲਓ ਜੀ ਤੁਸੀਂ, ਚਾਹੇ ਭਗਵੰਤ ਮਾਨ ਦੀ ਚੱਕ ਲਓ, ਉਹ ਤੁਸੀਂ ਲਾ ਦਿਓ, ਐਂ ਲੱਗਦਾ ਵੀ ਜਿਵੇਂ ਆਪਣੇ ਖਿਲਾਫ, ਅੱਜ ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਖਿਲਾਫ ਬੋਲ ਰਹੇ ਹੁੰਦੇ ਨੇ। ਸੋ ਇਸ ਕਰਕੇ ਬਹੁਤ ਖਤਰਨਾਕ ਵਰਤਾਰਾ। ਗੁਰੂ ਸਾਹਿਬ ਨੇ ਕੀ ਕਿਹਾ ਵੀ ਪਰੋਸੀ ਕੇ ਜੋ ਹੁਆ ਆਪਣੇ ਵੀ ਜਾਣ। ਜੇ ਅੱਜ ਦੂਜੇ ਦੇ ਘਰ ਜਿਵੇਂ ਤੁਸੀਂ ਕਿਹਾ ਨਾ ਲੱਗੀ ਏ ਤੁਹਾਨੂੰ ਬਸੰਤਰ ਲੱਗਦੀ ਹੈ ਤੇ ਆਪਦੇ ਘਰ ਅੱਗ ਆ, ਇਹ ਸਾਰਿਆਂ ਤੇ ਹੀ ਲਾਗੂ ਹੁੰਦੀ ਆ। ਮਤਲਬ ਇਹ ਤੋਂ ਬਚ ਕੋਈ ਨਹੀਂ ਸਕਦਾ। ਜਿਹੜੇ ਜਿਹੜੇ ਰਾਹ ਮੋਦੀ ਤੁਰਿਆ, ਭਗਵੰਤ ਮਾਨ ਤੁਰ ਰਿਹਾ, ਜਿਵੇਂ ਸਾਰਾ ਕੁਝ ਸਾਡਾ ਸਾਹਮਣੇ ਆ ਰਿਹਾ, ਤੇ ਬੜਾ ਖਤਰਨਾਕ ਰੁਝਾਨ ਆ ਜੀ ਜਮਹੂਰੀਅਤ ਲਈ।
ਨਹੀਂ, ਪਰ ਮੈਂ ਤਾਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਮੰਨ ਲਓ ਖਹਿਰਾ ਹੋਰ ਕੁਝ ਦੇਰ ਅੰਦਰ ਰਹਿੰਦੇ ਨੇ, ਜਦੋਂ ਉਹ ਬਾਹਰ ਆ ਜਾਣਗੇ, ਕੀ ਸਰਕਾਰ ਦੀਆਂ ਇਹਨਾਂ ਤਰੀਕਿਆਂ ਦੇ ਨਾਲ ਕੀ ਖਹਿਰਾ ਬਾਹਰ ਆ ਕੇ ਚੁੱਪ ਹੋ ਜਾਣਗੇ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ। ਉਹ ਕਹਿੰਦੇ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਇਹ ਬੜਾ ਭੁਲੇਖਾ। ਮਤਲਬ ਕਿੰਨੇ ਕੁ ਚੁੱਪ ਕਰਾ ਲਏ ਇਹਨਾਂ ਨੇ, ਕਰਾਏ ਵੀ ਨੇ ਬਹੁਤ। ਤਾਂ ਤੁਸੀਂ ਦੇਖ ਲਓ ਜਿੰਨੇ ਕਰਪਸ਼ਨ ਵਾਲੇ ਸੀ, ਮਤਲਬ ਭਾਜਪਾ ਮਾੜਾ ਜਿਹਾ ਦਬਕਾ ਮਾਰਦੀ ਉਹਨਾਂ ਦੇ ਵਿੱਚ ਸ਼ਾਮਲ ਹੋ ਜਾਂਦੇ ਆ ਨਾਲ ਦੀ ਨਾਲ। ਹੋਰ ਵੀ ਸਾਰੇ ਪਾਸੇ ਹੋ ਹੀ ਰਿਹਾ ਨਾ ਇਹੋ ਜਿਹਾ ਸਾਰਾ ਕੰਮ, ਪਰ ਹਰ ਇੱਕ ਇਹ ਨਹੀਂ ਹੁੰਦਾ। ਮਤਲਬ ਜਿਵੇਂ ਮੈਂ ਜਿੰਨਾ ਸਿੱਧੂ ਸਾਹਿਬ ਨੂੰ ਜਾਣਦਾ ਜਾਂ ਖਹਿਰਾ ਸਾਹਿਬ ਨੂੰ ਜਾਣਦਾ, ਤੁਹਾਡੇ ਉਹਨਾਂ ਨਾਲ ਲੱਖ ਮਤਭੇਦ ਹੋਣ, ਤੁਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਵੀ ਉਹ ਪਿੱਛੇ ਹਟਣਗੇ ਆਪਣੀ ਕਹੀ ਤੋਂ, ਭੁਗਤਣਗੇ। ਸਿੱਧੂ ਭੁਗਤ ਕੇ ਆਇਆ, ਖਹਿਰੇ ਨੇ ਵੀ ਪਹਿਲਾਂ ਭੁਗਤੀ ਆ, ਹੁਣ ਫੇਰ ਭੁਗਤ ਰਿਹਾ। ਤੇ ਇਹੋ ਜਿਹੇ ਲੋਕ ਆ ਜਿਹੜੇ ਪੰਜਾਬ ਦੇ ਲੋਕਾਂ ਲਈ ਲੜਨ ਲਈ ਉਤਸ਼ਾਹ ਤੇ ਪ੍ਰੇਰਨਾ ਦਾ ਸੋਮਾ ਬਣਨਗੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਇਸ ਮਸਲੇ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜਾ ਗਵਾਹ ਸੀਗਾ ਖਹਿਰੇ ਵਾਲੇ ਡਰੱਗ ਦੇ ਮਸਲੇ ਦੇ ਵਿੱਚ ਕੋਈ ਗਵਾਹ ਸੀਗਾ, ਹੁਣ ਇਹ ਕਿਹਾ ਜਾ ਰਿਹਾ ਵੀ ਉਹਦੇ ਘਰੇ ਬੰਦੇ ਜਾ ਕੇ ਕੋਈ ਧਮਕੀਆਂ ਦਿੰਦੇ ਨੇ ਗਵਾਹੀ ਤੋਂ ਮੁੱਕਰਨ ਦੇ ਲਈ, ਤਾਂ ਉਹਦੇ ਵਿੱਚ ਮੰਨ ਲਓ ਜੇ ਖਹਿਰਾ ਦੇ ਕੇਸ ਪਾਇਆ ਗਿਆ ਕਿ ਖਹਿਰਾ ਜੇਲ੍ਹ ਦੇ ਅੰਦਰੋਂ ਬੈਠੇ ਮੈਨੇਜ ਸਾਰਾ ਕੁਝ ਕਰ ਰਹੇ, ਤਾਂ ਫਿਰ ਤਾਂ ਇਹ ਤਾਂ ਹੋਰ ਇਹਨਾਂ ਦੇ ਜੇਲ੍ਹ ਪ੍ਰਸ਼ਾਸਨ ਦਾ ਧੂੰਆਂ ਨਿਕਲਦਾ। ਇਹਨਾਂ ਦੀ ਅਣਗਹਿਲੀ ਹੈ ਕਿ ਤੁਹਾਡੀ ਜੇਲ੍ਹਾਂ ਦੇ ਵਿੱਚ ਜਿੱਥੇ ਖਹਿਰਾ ਦੇ ਪੁੱਤਰ ਦਾਅਵਾ ਵੀ ਕਰਦੇ ਨੇ ਕਿ ਉਹਨਾਂ ਦੇ ਸੈੱਲ ਦੇ ਵਿੱਚ ਸਪੈਸ਼ਲ ਜਿਹੜਾ ਸੀਸੀਟੀਵੀ ਕੈਮਰਾ ਲਗਵਾ ਦਿੱਤਾ ਗਿਆ, ਤੇ ਫਿਰ ਉੱਥੋਂ ਖਹਿਰਾ ਕਿਵੇਂ ਮੈਨੇਜ ਕਰ ਸਕਦੇ ਸਾਰਾ ਕੁਝ ਅੰਦਰ ਬੈਠੇ ਇਹ?
ਪਹਿਲੀ ਗੱਲ ਤਾਂ ਉਹਨੂੰ ਹਾਲੇ ਗਵਾਹ ਤੇ ਦਬਾਅ ਪਾਉਣ ਦੀ ਕੀ ਲੋੜ ਆ ਜੀ, ਨਾ ਕੇਸ ਤੇ ਗਵਾਹੀ ਹੁਣ ਭੁਗਤਣੀ ਆ, ਉਹ ਤਾਂ ਉਹਦੀ ਗਵਾਹੀ ਤੇ ਕੇਸ ਦਰਜ ਹੋਇਆ ਨਾ ਜੀ, ਹਾਲੇ ਚਲਾਨ ਪੇਸ਼ ਹੋਊਗਾ, ਫਿਰ ਦੋ ਸ਼ਾਇਦ ਹੋਣਗੇ, ਇਹ ਕੰਮ ਲਾ। ਅੱਜ ਉਹਨੂੰ ਗਵਾਹ ਨੂੰ ਮੁਕਰਾਉਣ ਦੀ ਕੀ ਲੋੜ ਆ? ਗਵਾਹ ਦੇ ਮੁੱਕਰ ਤੇ ਨਾ ਉਹਦੀ ਜ਼ਮਾਨਤ ਰੱਦ ਹੋਣੀ ਆ ਨਾ ਪਾਸ ਹੋਣੀ ਆ। ਸੋ ਇਹ ਮਨ ਘੜਤ ਦੋਸ਼ ਆ, ਜਿਹੜੇ ਬੰਦੇ ਕਾਨੂੰਨੀ ਤੌਰ ਤੇ ਇਹਨੂੰ ਜਾਣਦੇ ਨੇ, ਇਹ ਟਿਕਣਾ ਨਹੀਂ ਜੀ, ਤੁਸੀਂ ਦੇਖ ਲਿਓ। ਅੱਵਲ ਤਾਂ ਹੇਠਲੀ ਅਦਾਲਤ ਤੋਂ ਜ਼ਮਾਨਤ ਹੋ ਜੂ, ਪੰਜ ਸੌ ਛੇ ਚ ਜ਼ਮਾਨਤਾਂ ਹੁੰਦੀਆਂ ਨੇ, ਮੇਰੀ ਵੀ ਹੋ ਗਈ ਸੀ ਨਾਲ ਦੀ ਨਾਲ।
ਤੇ ਇਹੋ ਜਿਹੀ ਧਾਰਾ ਨਹੀਂ ਹੈ ਵੀ ਇਹ 'ਚ ਰੋਕ ਸਕਣਗੇ। ਜਿੱਡਾ ਵੱਧ ਤੋਂ ਵੱਧ ਤੇ ਖਤਰਨਾਕ ਕੇਸ ਪਾ ਸਕਦੇ ਸੀ, ਉਹਨਾਂ ਨੇ ਪਾ ਕੇ ਅੰਦਰ ਰੱਖ ਲਿਆ। ਤੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਮਤਲਬ ਉੱਡ ਜਾਣੇ ਨੇ ਸਾਰੇ, ਮਤਲਬ ਪੀਚਰੇ ਉੱਡ ਜਾਣੇ ਨੇ ਜਿਹਨੂੰ ਆਪਾਂ ਕਹਿੰਦੇ ਹੁੰਦੇ।
ਤੇ ਦੂਜੇ ਪਾਸੇ ਈਡੀ ਨੇ ਕੇਜਰੀਵਾਲ ਨੂੰ ਤਿੰਨ ਵਾਰੀ ਸਮਨ ਕਰਤਾ, ਤਾਂ ਉਹ ਕੇਜਰੀਵਾਲ ਇਹ ਕਹਿੰਦੇ ਨੇ ਕਿ ਇਸ ਕਰਕੇ ਇਹ ਰੋਕ ਰਹੀ ਆ ਬੀਜੇਪੀ ਤਾਂ ਕਿ ਕੇਜਰੀਵਾਲ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ ਪ੍ਰਚਾਰ ਨਾ ਕਰ ਸਕਣ। ਤੇ ਦੂਜੇ ਪਾਸੇ ਹਰਜੋਤ ਬੈਂਸ, ਪੰਜਾਬ ਦੇ ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਦਾ ਟਵੀਟ ਆਉਂਦਾ, ਉਹ ਕਹਿੰਦੇ ਸ਼ੇਰ ਨੂੰ ਪਿੰਜਰੇ 'ਚ ਕੈਦ ਕਰਕੇ ਨਹੀਂ ਰੱਖਿਆ ਜਾ ਸਕਦਾ, ਕੇਜਰੀਵਾਲ ਸ਼ੇਰ ਆ।
ਦੇਖੋ, ਦੋ ਗੱਲਾਂ ਨੇ। ਕੇਜਰੀਵਾਲ ਇੱਕ ਡਰਪੋਕ ਕਿਸਮ ਦਾ ਬੰਦਾ, ਜੇ ਤੁਸੀਂ ਉਹਦਾ ਸਾਰਾ ਪ੍ਰਚਾਰ ਦੇਖ ਲਓ, ਜਿਹੜਾ ਬੰਦਾ ਆਪਦੀ ਆਲੋਚਨਾ ਬਰਦਾਸ਼ਤ ਨਾ ਕਰ ਸਕਦਾ ਹੋਵੇ, ਉਹ ਕਾਇਰ ਹੁੰਦਾ, ਡਰਪੋਕ ਹੁੰਦਾ। ਇਤਿਹਾਸ 'ਚ ਚੱਕ ਕੇ ਦੇਖ ਲਓ, ਚਾਹੇ ਕੋਈ ਤਾਨਾਸ਼ਾਹ, ਚਾਹੇ ਕੋਈ ਫਾਸਿਸਟ ਆ। ਕੇਜਰੀਵਾਲ ਇੱਕ ਇਹੋ ਜਿਹਾ ਬੰਦਾ ਜਿਹੜਾ ਆਪਦੀ ਪਾਰਟੀ ਦੇ ਵਿੱਚ ਆਪਦੀ ਕੋਈ ਆਲੋਚਨਾ ਸੁਣਨ ਨੂੰ ਤਿਆਰ ਨਹੀਂ। ਇਸ ਕਰਕੇ ਸ਼ੇਰਾਂ ਸ਼ੂਰਾਂ ਵਾਲੀ ਗੱਲ ਤਾਂ ਭੁੱਲ ਜਾਣ। ਜੇ ਸ਼ੇਰ ਸੀ ਜਾ ਕੇ ਵੱਜਦਾ ਨਾ ਉਹਨਾਂ ਦੇ ਹਿੱਕ 'ਚ ਵੀ ਪੁੱਛੋ ਮੈਨੂੰ ਕੀ ਪੁੱਛਦੇ ਹੋ, ਮਤਲਬ ਵਾਰ-ਵਾਰ ਉਹਨਾਂ ਨੂੰ ਚਿੱਠੀਆਂ ਲਿਖੀ ਜਾਂਦਾ, ਮੇਰੇ ਤੋਂ ਕੀ ਪੁੱਛਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ। ਇਹ ਤਾਂ ਆਪਦੇ ਆਪ ਨੂੰ ਭਗਤ ਸਿੰਘ ਦੇ ਵਾਰਸ ਕਹੀ ਜਾਂਦੇ ਨੇ। ਭਗਤ ਸਿੰਘ ਦੇ ਵਾਰਸਾਂ ਦਾ ਆਹ ਹਾਲ ਹੁੰਦਾ, ਕਰਪਸ਼ਨ 'ਚ ਫੜੇ ਜਾਂਦੇ ਨੇ। ਤੇ ਭਗਵੰਤ ਮਾਨ ਜਿਹੜਾ ਪੰਜਾਬ ਦੇ ਦੋ ਆਈਏਐਸ ਅਫਸਰਾਂ ਤੇ ਕੇਸ ਚਲਾਉਣ ਦੀ ਇਜਾਜ਼ਤ ਮੰਗੀ ਹੋਈ ਆ ਭ੍ਰਿਸ਼ਟਾਚਾਰ ਦੇ ਦੋਸ਼ 'ਚ, ਸ਼ਰਾਬ ਨੀਤੀ, ਕਿਉਂਕਿ ਹਨੂਮਾਨ ਦੀ ਪੂੰਛ ਵੱਧਦੀ ਵੱਧਦੀ ਉੱਥੋਂ ਤਾਂ ਇਹਨਾਂ ਨੇ ਇੱਕ ਲੱਖ ਵਾਪਸ ਲੈ ਲਈ ਜਦੋਂ ਢੋਲ ਦਾ ਪੋਲ ਨੰਗਾ ਹੋਣ ਲੱਗਿਆ, ਪਰ ਪੰਜਾਬ 'ਚ ਤਾਂ ਲਾਗੂ ਹੋਈ ਆ। ਜੇ ਐਡੇ ਇਮਾਨਦਾਰ ਨੇ, ਉਹ ਅਫਸਰਾਂ ਦੇ ਕੇਸ ਨੂੰ ਮਨਜ਼ੂਰੀ ਕਿਉਂ ਨਹੀਂ ਦਿੰਦੇ ਜੀ? ਤੁਸੀਂ ਤਾਂ ਕਹਿੰਦੇ ਸੀ ਲੋਕਪਾਲ ਇਹੋ ਜਿਹਾ ਬਣਾਵਾਂਗੇ, ਮਨਜ਼ੂਰੀ ਲੈਣ ਦੀ ਲੋੜ ਹੀ ਨਹੀਂ, ਸ਼ਿਕਾਇਤ ਗਈ ਤੇ ਆਪ ਜਾਂਚ ਕਰੂ। ਸੋ ਇਸ ਕਰਕੇ ਐਵੇਂ ਥੁੱਕੀ ਬੜੇ ਪਕਾ ਰਹੇ ਨੇ ਇਹ। ਦੇਖ ਰਹੇ ਹਾਂ ਜੀ ਆਪਾਂ ਸ਼ਹੀਦਾਂ ਸ਼ੁੱਧਾਂ ਬਾਈ ਜੀ, ਇੰਨੀ ਲੁੱਟ ਮੱਚੀ ਹੋਈ ਆ ਹੇਠਾਂ ਤੱਕ। ਹੁਣ ਤਾਂ ਇਹ ਹੋ ਗਿਆ ਵੀ ਜਿੱਤੋਂ ਜੋ ਡੁੱਕਿਆ ਜਾਂਦਾ ਡੁੱਕ ਲਓ। ਗੋਇੰਦਵਾਲ ਪ੍ਰੋਜੈਕਟ ਇਹ ਕਹਿੰਦਾ ਨਾ ਵੀ ਪ੍ਰਾਈਵੇਟ ਨੂੰ ਅਸੀਂ ਸਰਕਾਰੀ ਕੀਤਾ। ਤੁਸੀਂ ਮੈਨੂੰ ਇਹ ਦੱਸੋ, ਘਰ ਘਰ ਰਾਸ਼ਨ ਪ੍ਰਾਈਵੇਟ ਕੰਪਨੀ ਰਾਹੀਂ ਜਾਊ, ਕਿਹਦੇ ਰਾਹੀਂ ਜਾਊ? ਰਾਸ਼ਨ ਡਿਪੂ ਹੋਲਡਰਾਂ ਦਾ ਬੰਦ ਹੋਊ ਕਿ ਨਾ ਧੰਦਾ? ਜਿਹੜੀਆਂ ਛੋਟੀਆਂ ਚੱਕੀਆਂ ਨੇ ਉਹਨਾਂ ਦਾ ਬੰਦ ਹੋਊ ਕਿ ਨਹੀਂ ਹੋਊਗਾ? ਵੱਡੀਆਂ ਫਲੋਰ ਮਿਲਾਂ ਪੀਹਣਗੀਆਂ ਨਾ ਆਟਾ, ਫਿਰ ਪੈਕਿੰਗ ਕਰਨ ਵਾਲੀਆਂ ਕੰਪਨੀਆਂ ਵੀ ਆਉਣਗੀਆਂ, ਵੰਡਣ ਵਾਲੀਆਂ ਵੀ ਆਉਣਗੀਆਂ। ਕੰਪਨੀ ਤੇ ਕਮਿਸ਼ਨ, ਬਾਈ ਜੀ ਇਹਦਾ ਤਾਂ ਸਿੱਧਾ ਮਾਂ ਪੁੱਤ ਵਾਲਾ ਰਿਸ਼ਤਾ। ਜਿੱਥੇ ਕੰਪਨੀ ਉੱਥੇ ਕਮਿਸ਼ਨ ਆ। ਅਸੀਂ ਪ੍ਰਾਈਵੇਟ ਥਰਮਲ ਕੰਪਨੀ ਤੇ ਕਮਿਸ਼ਨ ਆ, ਜਿਹਦੇ ਬਾਰੇ ਗੱਲ ਕਰਨ ਨੂੰ ਤਿਆਰ ਨਹੀਂ। ਉਹਦੇ ਇਹ ਚੋਣਾਂ ਤੋਂ ਪਹਿਲਾਂ ਤਾਂ ਕਹਿੰਦੇ ਅੱਖਰ ਅੱਖਰ ਪੜ੍ਹਿਆ ਹੋਇਆ, ਹੁਣ ਪੁੱਛਿਆ ਸਵਾਲ ਗੋਬਿੰਦਵਾਲ ਕਰ ਰਹੇ ਹਾਂ, ਦੇਖ ਰਹੇ ਹਾਂ। ਸੋ ਇਸ ਕਰਕੇ ਜਿਹੜਾ ਵੀ ਤੁਸੀਂ ਮਸਲਾ ਦੇਖ, ਹੁਣ ਤਰਤਾਲੀ ਸੇਵਾਵਾਂ ਘਰ ਹਾਸਲ ਕਰੋ, ਅੱਜ ਤੱਕ ਇਸ਼ਤਿਹਾਰ ਦੇਈ ਜਾਂਦੇ ਨੇ, ਤਰਤਾਲੀ ਸੇਵਾਵਾਂ ਕਿਉਂ ਨਹੀਂ ਦੱਸੀਆਂ ਵੀ ਕਿਹੜੀਆਂ ਤਰਤਾਲੀ ਸੇਵਾਵਾਂ ਨੇ? ਹੁਣ ਉਹ ਕਲਰਕਾਂ ਨੇ ਤਾਂ ਪਿੰਡ 'ਚ ਵੰਡ ਕੇ ਨਹੀਂ ਆਉਣੀਆਂ। ਜੇ ਤੁਹਾਡੇ ਸਵਾਲ ਹੱਲ ਕਰਨੇ ਨਾ ਰਿਕਾਰਡ, ਉਹ ਵੀ ਪ੍ਰਾਈਵੇਟ ਕੰਪਨੀ ਨੂੰ ਠੇਕਾ। ਖੇਤੀ ਨੀਤੀ ਬਣਾਉਣੀ ਆ, ਉਹਦੇ ਵਿੱਚ ਵੀ ਪ੍ਰਾਈਵੇਟ ਅਮਰੀਕਾ ਦੀ ਕੰਪਨੀ ਜੋੜ ਲਈ। ਉਹਦੀ ਵੱਡੀ ਅਫਸਰ ਆ ਜਿਹੜੀ, ਉਹਨੂੰ ਪੰਜਾਬ 'ਚ ਇੱਕ ਅਹੁਦੇਦਾਰ ਵੀ ਬਣਾਤਾ, ਪਤਾ ਨਹੀਂ ਪੰਜਾਬ ਵਿਕਾਸ ਬੋਰਡ ਕੋਈ ਇਹੋ ਜਿਹਾ ਕੁਝ ਬਣਾ ਕੇ ਸਾਰੇ ਕਾਸੇ ਦਾ ਸਾਰੇ ਤੰਤਰ ਦਾ ਤੁਸੀਂ ਨਿੱਜੀਕਰਨ ਕਰੀ ਜਾ ਰਹੇ ਹੋ ਤੇ ਕਹਿ ਰਹੇ ਹੋ ਵੀ ਅਸੀਂ ਆ ਜਿਹੜੇ ਮਤਲਬ ਨਿੱਜੀਕਰਨ ਨੂੰ ਖਤਮ ਤੇ ਜਨਤਕ ਕੇਂਦਰ ਨੂੰ ਪ੍ਰਫੁੱਲਤ ਕਰ ਰਹੇ ਹਾਂ। ਇਹ ਬਿਲਕੁਲ ਝੂਠਾ ਦਾਅਵਾ ਜੀ।
ਸ਼ੁਕਰੀਆ ਮਾਲੀ ਸਾਹਿਬ, ਤੁਹਾਨੂੰ ਅਸੀਂ ਸਮਾਂ ਦਿੱਤਾ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤੁਸੀਂ ਅੱਖਰ ਦੇ ਨਾਲ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।